NEWS P B zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਖਬਰ ਜ਼ਿਲ੍ਹਾ ਫਰੀਦਕੋਟ ਤੋਂ ਆ ਰਹੀ ਹੈ, ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੋਸਟਰ ਤੇ ਕਾਲਖ ਮਲੀ ਗਈ ਹੈ। ਜ਼ਿਲ੍ਹਾ ਫਰੀਦਕੋਟ ਦੇ ਪ੍ਰਧਾਨ ਗੌਰਵ ਕੱਕੜ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਾਰਵਾਈ ਦੀ ਮੰਗ ਰੱਖੀ ਹੈ ਤੇ ਪੰਜਾਬ ਸਰਕਾਰ ਵਿਰੁੱਧ ਰੱਜ ਕੇ ਨਾਅਰੇਬਾਜ਼ੀ ਕੀਤੀ ਹੈ। ਗੱਲਬਾਤ ਕਰਦੇ ਹਾਂ, ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਨੇ ਕੀ ਕਿਹਾ।
ਇਹ ਬਹੁਤ ਹੀ ਘਟੀਆ ਤੇ ਕੋਝੀਆਂ ਚਾਲਾਂ ਸਮੇਂ ਦੀ ਸਰਕਾਰ ਨੇ ਕੀਤਾ ਜੋ ਪੰਜਾਬ ਦੇ ਵਿੱਚ ਰਾਜ ਕਰ ਰਹੀ ਆ। ਬਹੁਤ ਹੀ ਮਾੜੀ ਸੋਚ ਦੇ ਨਾਲ ਇਹਨਾਂ ਨੇ ਸਾਡੇ ਮਾਣਯੋਗ ਪ੍ਰਧਾਨ ਮੰਤਰੀ, ਸਾਡੇ ਹਿੰਦੁਸਤਾਨ ਦੀ ਸ਼ਾਨ, ਉਹਨਾਂ ਦੀ ਫੋਟੋ ਦੇ ਉੱਤੇ ਗਰੀਸ ਮਲਾਈ ਗਈ ਹੈ। ਇਹ ਜਿਹੜੀਆਂ ਕੋਝੀਆਂ ਸ਼ਰਾਰਤਾਂ ਇਹ ਕਰ ਰਹੇ ਆ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਜਿਹੜੀਆਂ ਆ ਰਹੀਆਂ ਉਹਨੂੰ ਮੱਦੇਨਜ਼ਰ ਇਹ ਕਰ ਰਹੇ ਆ, ਕਿਉਂਕਿ ਦੂਜੀਆਂ ਸਟੇਟਾਂ ਦੇ ਵਿੱਚ, ਰਾਜਸਥਾਨ, ਮੱਧ ਪ੍ਰਦੇਸ਼ ਦੇ ਵਿੱਚ ਇਹਨਾਂ ਨੂੰ ਨੋਟਾ ਤੋਂ ਘੱਟ ਵੋਟਾਂ ਪਈਆਂ। ਇਹਨਾਂ ਨੂੰ ਹੁਣ ਇਹ ਆ ਵੀ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ BJP ਜਿੱਤੂਗੀ। ਇਸ ਨੂੰ ਲੋਕਾਂ ਦੇ ਵਿੱਚ ਝੂਠ ਦਾ ਪੁਲੰਦਾ ਫੈਲਾਉਣ ਦੇ ਲਈ, ਇੱਕ ਜ਼ਹਿਰ ਉਗਲਣ ਦੇ ਲਈ, ਜਿਹੜਾ ਜ਼ਹਿਰ ਇਹਨਾਂ ਨੇ ਦਿੱਲੀ ਵਿੱਚ ਜਦੋਂ ਇਹਨਾਂ ਦੀ ਸਰਕਾਰ ਸੀ ਅੰਦੋਲਨ ਦੌਰਾਨ ਉਗਲਿਆ ਸੀ, ਉਸੇ ਤਰ੍ਹਾਂ ਹੁਣ ਇਹ ਜ਼ਹਿਰ ਉਗਲਣ ਦੀ ਕੋਸ਼ਿਸ਼ ਪੰਜਾਬ ਦੀ ਸਰਕਾਰ ਕਰ ਰਹੀ ਆ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਤੇ ਜਿਹੜੇ ਵੀਰ ਨੇ ਸ਼ਰਾਰਤ ਕਰਕੇ ਇਸ ਬੋਰਡ ਦੇ ਉੱਤੇ ਗਰੀਸ ਮਲੀ ਸੀ, ਉਹਨੂੰ ਦੱਸਣਾ ਚਾਹੁੰਦਾ ਕਿ ਜਦੋਂ ਪਿਛਲੇ ਸੱਤਰ ਸਾਲ ਤੋਂ ਸੰਗਤ ਵੀ ਅਰਦਾਸ ਕਰ ਰਹੀ ਸੀ, ਸਾਰੇ ਆਪਾਂ ਕੋਸ਼ਿਸ਼ ਕਰ ਰਹੇ ਸੀ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਜਾਵੇ। ਇਹ ਉਹ ਮੋਦੀ ਸਾਹਿਬ ਆ ਜਿਨ੍ਹਾਂ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹ ਕੇ ਵਿਖਾਇਆ। ਇਹ ਉਹ ਮੋਦੀ ਸਾਹਿਬ ਆ ਜਿਨ੍ਹਾਂ ਨੇ ਪ੍ਰਭੂ ਰਾਮ ਜੀ ਦਾ ਭਵਯ ਮੰਦਰ, ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਕਹਿੰਦੇ ਹੁੰਦੇ ਸੀ ਬੱਚਾ ਬੱਚਾ ਰਾਮ ਕਾ, ਮਾਤਰ ਭੂਮੀ ਕੇ ਕਾਮ ਕਾ। ਇਹ ਉਹ ਮੋਦੀ ਸਾਹਿਬ ਆ ਜਿਨ੍ਹਾਂ ਨੇ ਪ੍ਰਭੂ ਰਾਮ ਜੀ ਦਾ ਭਵਯ ਮੰਦਰ ਅਯੋਧਿਆ ਦੇ ਵਿੱਚ ਬਣਾਇਆ। ਇਹ ਉਹ ਮੋਦੀ ਸਾਹਿਬ ਆ ਜਿਨ੍ਹਾਂ ਨੇ ਪਾਕਿਸਤਾਨ ਨੂੰ ਟਿਕਾਣੇ ਲਾਇਆ। ਇਹ ਉਹ ਮੋਦੀ ਸਾਹਿਬ ਆ ਜਿਨ੍ਹਾਂ ਨੇ ਦੇਸ਼ ਦੀ ਗੰਦਗੀ ਸਾਫ਼ ਕੀਤੀ ਆ। ਇਹ ਉਹ ਮੋਦੀ ਸਾਹਿਬ ਆ ਅੱਜ ਹਰੇਕ ਗਰੀਬ ਨੂੰ ਗਰੀਬ ਕਲਿਆਣ ਅੰਨ ਯੋਜਨਾ ਤਹਿਤ ਕਣਕ ਮਿਲ ਰਹੀ ਆ। ਇਹ ਉਹ ਮੋਦੀ ਸਾਹਿਬ ਆ ਜਿਨ੍ਹਾਂ ਨੇ ਆਯੁਸ਼ਮਾਨ ਭਾਰਤ ਕਾਰਡ ਚਲਾਇਆ, ਹਰੇਕ ਗਰੀਬ ਦਾ ਪੰਜ ਲੱਖ ਤੱਕ ਦਾ ਇਲਾਜ ਹੋ ਰਿਹਾ। ਇਹ ਸਾਡੇ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਜਿਨ੍ਹਾਂ ਨੇ ਆਵਾਸ ਯੋਜਨਾ ਚਲਾਈ, ਗਰੀਬਾਂ ਦੇ ਕੱਚੇ ਘਰਾਂ ਨੂੰ ਪੱਕੇ ਕੀਤਾ। ਹਰੇਕ ਪਿੰਡ ਦੇ ਵਿੱਚ, ਹਰੇਕ ਬਸਤੀ ਦੇ ਵਿੱਚ ਜਿਹੜੇ ਘਰ ਦੇ ਉਹ ਬਾਹਰ ਸ਼ੌਚਾਲੇ ਜਾਂਦੇ ਸੀ, ਉਹਨਾਂ ਵਾਸਤੇ ਪੰਦਰਾਂ ਪੰਦਰਾਂ ਹਜ਼ਾਰ ਦੀ ਗ੍ਰਾਂਟ ਲੈ ਕੇ ਆਉਂਦੀ। ਮੈਂ ਕਹਿੰਦਾ ਉਦੋਂ ਘਟੀਆ ਸੋਚ ਹੋ ਨਹੀਂ ਸਕਦੀ ਜਿਹੜੀਆਂ ਇਹੋ ਜਿਹੀਆਂ ਕੋਝੀਆਂ ਚਾਲਾਂ ਸਮੇਂ ਦੀ ਸਰਕਾਰ ਕਰ ਰਹੀ ਹੈ। ਪ੍ਰਸ਼ਾਸਨ ਦਾ ਫੇਲੀਅਰ ਹੈ। ਮੈਂ ਮੰਗ ਕਰਦਾ ਕਿ ਜਿਨ੍ਹਾਂ ਨੇ ਵੀ ਇਹ ਘਟੀਆ ਹਰਕਤ ਕੀਤੀ ਸੀ ਉਹਨਾਂ ਤੇ ਕਾਰਵਾਈ ਹੋਵੇ। ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਵੀ ਲਿਆਂਦਾ, ਪਰ ਅਫਸੋਸ ਕੁੰਭਕਰਨ ਦੀ ਨੀਂਦ ਸੁੱਤਿਆ ਹੋਇਆ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਉਹਦੇ ਕੰਨ ਤੇ ਜੂੰ ਨਹੀਂ ਸਰਕੀ।
ਏਐਸਆਈ ਚਮਕੌਰ ਸਿੰਘ ਦੇ ਕੰਨ ਤੇ ਜੂੰ ਨਹੀਂ ਸਰਕੀ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਜੇ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਕੋਝੀ ਹਰਕਤ ਜ਼ਿਲ੍ਹੇ ਦੇ ਵਿੱਚ ਕੀਤੀ ਗਈ ਤਾਂ ਇਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਅਸੀਂ ਸੜਕਾਂ ਤੇ ਵੀ ਉਤਰਾਂਗੇ, ਜੋ ਸਾਡੇ ਤੋਂ ਸੰਘਰਸ਼ ਹੋਇਆ ਅਸੀਂ ਕਰਾਂਗੇ।
ਅ, ਗੌਰਵ ਜੀ, ਇਹ ਪੋਲੀਟੀਕਲ ਤੌਰ ਤੇ ਲੱਗਦਾ ਜਾਂ ਕਿਸੇ ਆਮ ਕਿਸੇ ਸ਼ਰਾਰਤੀ ਅਨਸਰ ਵੱਲੋਂ ਲੱਗਦਾ?
ਸਿਰਫ BJP ਦਾ ਵੱਧਦਾ ਕੱਦ, BJP ਦੀਆਂ ਸਰਕਾਰਾਂ ਹਰ ਸੂਬੇ ਦੇ ਵਿੱਚ ਬਣ ਰਹੀਆਂ। ਹੁਣ ਇਹਨਾਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਵੀ BJP ਦਾ ਕੱਦ ਵੱਧ ਗਿਆ। ਸਮੇਂ ਦੀ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਸਰਕਾਰ ਵੀ BJP ਦੀ ਬਣੂਗੀ, ਲੋਕ ਸਭਾ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਵੀ BJP ਜਿੱਤੂਗੀ। ਇਸ ਨੂੰ ਜੋ ਮੋਦੀ ਸਾਹਿਬ ਦੀ ਲੋਕਪ੍ਰਿਯਤਾ ਨੂੰ ਵੱਧਦਿਆਂ ਦੇਖਦਿਆਂ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ, ਤਾਂ ਜੋ ਇਹ ਕੋਝੀਆਂ ਚਾਲਾਂ ਕਰਦੇ ਆ। ਮੈਂ ਬੇਨਤੀ ਕਰਦਾ, ਹੁਣ ਅਸੀਂ ਖੜੇ ਆ, ਜਿਹੜੇ ਬੰਦੇ ਨੇ ਕਾਲਸ ਮਲੀ ਆ ਸਾਡੇ ਸਾਹਮਣੇ ਆ ਕੇ ਗੱਲ ਕਰੇ, ਸਾਡੇ ਸਾਹਮਣੇ ਆ ਕੇ ਉਹ ਦੱਸੇ ਕਿ ਉਹਨੂੰ ਕੀ ਦੁੱਖ ਆ। ਉਹਨੂੰ ਸਗੋਂ ਸ਼ਰਮ ਆਉਣੀ ਚਾਹੀਦੀ ਆ ਕਿ ਜਿਨ੍ਹਾਂ ਨੇ ਦੇਸ਼ ਦੀ ਗੰਦਗੀ ਸਾਫ਼ ਕੀਤੀ, ਜਿਹੜੇ ਭ੍ਰਿਸ਼ਟਾਚਾਰ ਲੋਕ ਆ, ਜਿਨ੍ਹਾਂ ਨੇ ਘੁਟਾਲੇ ਕੀਤੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ, ਤੇ ਅੱਜ ਉਹ ਬੰਦੇ ਗੱਲਾਂ ਕਰਨਗੇ, ਉਹ ਬੰਦੇ ਅੱਜ ਮੋਦੀ ਸਾਹਿਬ ਦੀ ਮੁਖਾਲਫਤ ਕਰਨਗੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਘਟੀਆ ਸੋਚ ਮੁਰਦਾਬਾਦ, ਘਟੀਆ ਪ੍ਰਸ਼ਾਸਨ ਮੁਰਦਾਬਾਦ, ਘਟੀਆ ਸੋਚ ਮੁਰਦਾਬਾਦ, ਘਟੀਆ ਸੋਚ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਘਟੀਆ ਸੋਚ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਘਟੀਆ ਸੋਚ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਘਟੀਆ।